ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਏਡੀਜੀਪੀ ਸਾਹਿਬ ਲਾ ਐਂਡ ਆਰਡਰ, ਡੀਆਈਜੀ ਸਾਹਿਬ ਬਠਿੰਡਾ ਰੇਂਜ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਮੂਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਹੈਗੇ ਆ ਇਹ ਨਾਕੇ ਜਿਹੜੇ ਇੱਕ ਤੋਂ ਚਾਰ ਨਹਿਰੀ ਪੁਲਾਂ ਤੇ ਤੇ ਹੋਰ ਜਿਹੜੀ ਅਹ, ਪੁਲ ਸੂਆ ਤੇ ਜਿਹੜੇ ਹੈਗੇ ਆ ਲਗਾਏ ਗਏ ਆ, ਜਿਹਦੇ ਵਿੱਚ ਅਹ, ਮੋ- ਸ- ਮੋਟਰਸਾਈਕਲ ਤੇ ਹੋਰ ਜਿਹੜੇ ਵਹੀਕਲ ਹੈਗੇ ਆ ਉਹ ਚੈੱਕ ਕੀਤੇ ਜਾ ਰਹੇ ਆ ਤੇ ਸਖਤੀ ਨਾਲ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜਿਹੜੇ ਅਨਆਇਡੈਂਟੀਫਾਈਡ ਵਹੀਕਲ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਉਹਨਾਂ ਦੇ ਕਾਗਜ਼ ਪੱਤਰ ਦੇਖ ਕੇ ਜਿਨ੍ਹਾਂ ਕੋਲ ਕਾਗਜ਼ਾਤ ਪੂਰੇ ਨਹੀਂ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਤੇ ਹੋਰ ਜਿਹੜੀ ਆ ਸ਼ੱਕੀ ਜਿਹੜੀਆਂ ਹੈਗੀਆਂ ਵਸਤਾਂ ਦੀ ਜਿਹੜੀ ਕੋਈ ਵੈਰੀਫਿਕੇਸ਼ਨ ਹੁੰਦੀ ਹੈ, ਉਹ ਵੀ ਅਸੀਂ ਕਰ ਰਹੇ ਹਾਂ। ਕਿੱਥੇ ਕਿੱਥੇ ਦਾ ਨਾਕਾਬੰਦੀ ਕੀਤੀ? ਇਹ ਨਾਕੇ ਜਿਹੜੇ ਹੈਗੇ ਆ ਤਲਵੰਡੀ ਸਾਹਿਬ ਡਿਵੀਜ਼ਨ ਦੋ ਜਗ੍ਹਾ ਤੇ ਹੈਗੇ ਆ। ਇੱਕ ਦਸ਼ਮੇਸ਼ ਅ, ਸਕੂਲ ਦੇ ਕੋਲ ਅ, ਪੁਲ ਤੇ ਹੈਗਾ, ਇੱਕ ਜਿਹੜਾ ਇੱਥੇ ਰਾਮਸਰੇ ਅ, ਪਿੰਡ ਦੇ ਵਿੱਚ ਜਿਹੜਾ ਪੁਲ ਸੂਆ ਤੇ ਹੈਗਾ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।